ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ। ਨਾਰਾਇਣ ਨਰਪਤ ਨਮਸਕਾਰ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੇ, ਪ੍ਰਭ ਪੂਰੀ ਲੋਚ ਹਮਾਰੇ। ਗੁਰ ਪੂਰੈ ਕਿਰਪਾ ਧਾਰੇ, ਪ੍ਰਭ ਪੂਰੀ ਲੋਚ ਹਮਾਰੇ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਸੰਤੋ, ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੋ ਕਿਰਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੇ। ਜੀ ਜੰਤ ਸਭ ਭਏ ਪਵਿੱਤਰਾ। ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨਾ, ਜਨ ਨਾਨਕ ਸੋ ਘਰ ਆਇਆ। ਖੋਏ ਪਾਪ ਭਏ ਸਭ ਪਾਵਨਾ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ, ਵਾਹਿਗੁਰੂ ਜੀ ਕਾ ਖਾਲਸਾ।
ਸਾਰੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਦੂਜੇ ਖਾਲਸਾ ਬਾਬਾ ਦੁੱਲਾ ਜੀ, ਉਹਨਾਂ ਨੂੰ ਵੀ ਬੇਨਤੀ ਹੈ, ਉਹ ਵੀ ਸਰੋਪਾ ਪ੍ਰਾਪਤ
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਬਾਬੂ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ, ਸਰੋਪਾ ਪ੍ਰਾਪਤ ਕਰਨ। ਦੁੱਲਾ ਸਿੰਘ ਜੀ ਵੀ, ਰਾਮਜੀਤ ਸਿੰਘ ਜੀ ਵੀ, ਜਿਨ੍ਹਾਂ ਦੇ ਨਾਮ ਬੋਲਿਆ ਉਹ ਭਾਈ ਕਿਰਪਾ ਕਰਕੇ ਆਪ ਹੀ, ਟਾਈਮ ਬਹੁਤ
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗ੍ਰੰਥ ਪੰਥ ਨੂੰ ਭਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਬਾਬੂ ਸਿੰਘ ਨੂੰ ਬੇਨਤੀ ਹੈ, ਬਾਕੀ ਰਾਮਜੀਤ ਜੀ, ਮਲਕੀਤ ਸਿੰਘ ਜੀ, ਮਹਿੰਦਰ ਸਿੰਘ ਜੀ, ਇਹ ਸਾਰਿਆਂ ਨੂੰ ਬੇਨਤੀ ਹੈ। ਬੋਲੇ ਸੋ ਨਿਹਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਸਾਹਿਬ ਨੂੰ ਭਾਵੇ ਸੋ ਨਿਹਾਲ ਹੋ ਜਾਵੇ।
ਬੋਲੇ ਸੋ ਨਿਹਾਲ। ਮਹਿੰਦਰ ਸਿੰਘ ਨੂੰ ਬੇਨਤੀ ਹੈ, ਹਰੀ ਸਿੰਘ ਨੂੰ ਬੇਨਤੀ ਹੈ, ਬਿੱਕਰ ਸਿੰਘ ਜੀ ਨੂੰ ਬੇਨਤੀ ਹੈ, ਭਾਈ ਸਰੋਪਾ ਪ੍ਰਾਪਤ ਕਰਨਾ। ਮਲਕੀਤ ਸਿੰਘ ਜੀ, ਮਹਿੰਦਰ ਸਿੰਘ ਜੀ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਲਾਡਲੀਆਂ ਫੌਜਾਂ ਨੂੰ ਭਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਬਿੱਕਰ ਸਿੰਘ ਜੀ, ਭਾਈ ਹਰੀ ਸਿੰਘ ਜੀ ਵੀ, ਸ਼ਿੰਦਰ ਸਿੰਘ ਜੀ ਵੀ, ਮਹਿੰਦਰ
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਭਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਸਤਨਾਮ ਸਿੰਘ ਜੀ, ਉਤਮਾ ਸਿੰਘ ਜੀ, ਜਨਤਾ ਸਿੰਘ ਜੀ ਵੀ ਭਾਈ ਆ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਗੁਰਮੇਲ ਸਿੰਘ, ਖੱਤਰ ਸਿੰਘ ਜੀ, ਉਹ ਵੀ ਆ ਜਾਣ। ਸਤਨਾਮ ਸਿੰਘ ਜੀ ਵੀ, ਸ਼ਿੰਦਰ ਸਿੰਘ ਜੀ, ਜੱਗੂ ਵੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜਨਤਾ ਸਿੰਘ ਜੀ, ਉਤਮਾ ਸਿੰਘ ਜੀ, ਗੁਰਮੇਲ ਸਿੰਘ ਜੀ, ਕੱਤਰ ਸਿੰਘ ਜੀ, ਸੋਹਣਾ ਸਿੰਘ ਜੀ। ਆਜੋ, ਆਜੋ ਭਾਈ, ਜਿਨ੍ਹਾਂ ਦੇ ਨਾਮ ਬੋਲੇ ਨੇ, ਬੇਨਤੀ ਹੈ, ਸਰੋਪਾ ਪ੍ਰਾਪਤ ਕਰੋ। ਸੋਹਣਾ ਸਿੰਘ ਜੀ, ਜਗਜੀਤ ਸਿੰਘ, ਕਾਕਾ ਜਗਜੀਤ ਸਿੰਘ। ਬੋਲੇ ਸੋ ਨਿਹਾਲ।
ਖੁਸ਼ੀਆਂ ਦਾ ਜੈਕਾਰਾ ਲਾਏ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਭਾਈ ਸੋਹਣਾ ਸਿੰਘ ਜੀ, ਇਕੱਤਰ ਸਿੰਘ ਜੀ, ਜਗਜੀਤ ਸਿੰਘ ਕਾਕਾ ਜੋ ਗੁਰੂ ਘਰ ਸੇਵਾ ਕਰਦਾ ਹੈ। ਸੁਰਜੀਤ ਸਿੰਘ ਜੀ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ।
ਗੁਰਮੇਲ ਸਿੰਘ ਜੀ।
ਸਿੰਘਣੀਆਂ ਦਾ ਜੈਕਾਰਾ ਲਾਏ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਜਨਤਾ ਸਿੰਘ, ਗੁਰਮੇਲ ਸਿੰਘ ਜੀ, ਕੱਤਰ ਸਿੰਘ ਜੀ, ਸੋਹਣਾ ਸਿੰਘ ਜੀ, ਕਾਕਾ ਜਗਜੀਤ ਸਿੰਘ, ਸਰਜੀਤ ਸਿੰਘ, ਜੱਗਾ ਸਿੰਘ।
ਖੁਸ਼ੀਆਂ ਦੇ ਜੈਕਾਰੇ ਲਾਏ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਆਹ ਲੜਕਾ ਬਹੁਤ ਸੇਵਾ ਕਰਦਾ ਛੇਵੇਂ ਪਾਤਸ਼ਾਹ ਦੇ ਸਥਾਨਾਂ ਤੇ ਭਾਈ, ਬਾਣੀ ਦਾ ਜਾਪ ਵੀ ਸਿੱਖਦਾ ਹੈ, ਜਿੰਨੀ ਕੁ ਪ੍ਰਮਾਤਮਾ ਨੇ ਛੇਵੇਂ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਬੋਲੇ ਸੋ ਨਿਹਾਲ। ਬੜੀ ਕਿਰਪਾ, ਗੁਰੂ ਕਿਰਪਾ ਦੀ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਚੜ੍ਹਦੀ ਕਲਾ ਕਰਨ ਨੂੰ। ਸਰਜੀਤ ਸਿੰਘ ਜੀ, ਜੱਗਾ ਸਿੰਘ ਜੀ ਨੂੰ ਬੇਨਤੀ ਹੈ, ਉਹਨਾਂ ਨੂੰ ਵੀ ਭਾਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਲਾਏ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਗੁਰੂ ਘਰ ਦੇ ਪ੍ਰਧਾਨ ਹਰਪਾਲ ਸਿੰਘ ਜੀ ਨੂੰ, ਹਰਪਾਲ ਸਿੰਘ ਜੀ ਨੂੰ, ਪ੍ਰਧਾਨ ਜੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸੁੱਖਾ ਵੀ ਰਹਿੰਦਾ, ਸੁੱਖੇ ਆ।
ਬੋਲੇ ਸੋ ਨਿਹਾਲ। ਗੁਰੂ ਘਰ ਦੇ ਵਿੱਚ ਜਿਹੜਾ ਸੇਵਾ ਕਰਦੇ ਨੇ ਭਾਈ, ਨਿਰੰਕਾਰ ਪਾਤਸ਼ਾਹ ਵਾਹਿਗੁਰੂ ਆਪ ਹੀ ਸੇਵਾ ਕਰਾਉਂਦਾ ਹੈ। ਸੰਗਤਾਂ ਤੋਂ ਜਿੰਨੇ ਵੀ ਤੁਸੀਂ ਜੁੜੇ ਹੋ ਔਰ ਪ੍ਰਮਾਤਮਾ ਦੇ ਸ਼ਬਦ ਨਾਲ, ਗੁਰੂ ਦੀ ਬਾਣੀ ਨਾਲ, ਜੱਗਾ ਸਿੰਘ, ਸਰਜੀਤ ਸਿੰਘ ਜੀ ਆ ਗਏ ਸਾਰੇ ਭਾਈ, ਸੋਹਣਾ ਸਿੰਘ ਜੀ, ਕੱਤਰ ਸਿੰਘ ਜੀ।
ਕਰੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਜੈਤਾ ਜੀ ਨੂੰ ਭਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਇਹਨਾਂ ਦੀ ਕਮੇਟੀ ਵਾਲੇ ਰਹਿੰਦੇ ਆ, ਇੱਕ ਬੰਦਾ ਕਮੇਟੀ ਵਾਲਾ ਆਵੇ ਕੋਈ ਵੀ ਤਾਂ। ਉਹ ਕਮੇਟੀ ਵਾਲਾ ਆਵੇ ਕੋਈ ਵੀ। ਉਹਨਾਂ ਕਮੇਟੀ ਵਾਲੇ ਰਹਿੰਦੇ ਆ।
ਉਧਰ ਬਾਬਾ ਜੀ ਰਹਿੰਦੇ ਆ, ਉਹਨਾਂ ਨੂੰ ਦੇ ਦਿਓ। ਸਿੰਘਾਂ ਸਿੰਘਣੀਆਂ ਦੇ ਜੈਕਾਰੇ ਲਾਏ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਭਾਈ, ਗੁਰੂ ਕੀ ਦੇਗ ਵਰਤ ਰਹੀ ਹੈ, ਚਰਨ ਛੋਹ ਧਰਤੀ ਹੈ ਇਹ। ਸੋ ਨਗਰ ਭਾਗਾਂ ਵਾਲਾ ਪਵਿੱਤਰ ਹੈ। ਸੋ ਬੇਨਤੀ ਹੈ ਭਾਈ, ਸਾਰੀਆਂ ਸੰਗਤਾਂ ਨੂੰ, ਗੁਰੂ ਕੀਆਂ ਫੌਜਾਂ ਨੂੰ ਵੀ ਬੇਨਤੀ ਹੈ, ਗੁਰੂ ਕੀ ਦੇਗ ਲੈ ਕੇ ਭਾਈ ਸਾਰਿਆਂ ਨੇ ਗੁਰੂ ਕਾ ਲੰਗਰ ਛਕ ਕੇ ਜਾਣਾ।
ਆਜੇ ਬੋਲੋ। ਖੁਸ਼ਾਵਾ ਜੈਕਾਰਾ ਗਜਾਵੇ, ਫਤਿਹ ਪਾਵੇ, ਸੁਣ ਕੇ ਨਿਹਾਲ ਹੋ ਜਾਵੇ।
ਫਤਿਹ ਪਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ।
ਸਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਅਕਾਲ ਪੁਰਖ ਨੂੰ ਭਾਵੇ, ਸੋ ਨਿਹਾਲ ਹੋ ਜਾਵੇ।
ਫਤਿਹ ਪਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਾਰੇ ਜਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾਂ ਨੂੰ ਭਾਵੇ, ਸੋ ਨਿਹਾਲ ਹੋ ਜਾਵੇ। ਨਿਹਾਲ ਹੋ ਜਾਵੇ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨੂੰ ਭਾਵੇ। ਨਿਹਾਲ ਹੋ ਜਾਵੇ, ਮਾਤਾ ਗੁਜਰ ਕੌਰ ਨੂੰ ਭਾਵੇ, ਸੋ ਨਿਹਾਲ ਹੋ ਜਾਵੇ। ਨਿਹਾਲ ਹੋ ਜਾਵੇ, ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਵੇ। ਨਿਹਾਲ ਹੋ ਜਾਵੇ, ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ। ਨਿਹਾਲ ਹੋ ਜਾਵੇ, ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਭਾਵੇ।
ਖੁਸ਼ੀਆਂ ਦੇ ਜੈਕਾਰੇ ਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਿੰਘਣੀਆਂ ਲਾ ਦੇ, ਸਿੰਘਣੀਆਂ।
ਬਣਾ ਦੀ ਗੱਲ ਕਰਾਂ ਦੇਗਾ।
ਵਾਹਿਗੁਰੂ ਜੀ ਕੀ ਫਤਿਹ।
ਯੂਟਿਊਬ ਦਾ ਦੱਸ ਦੀ ਚੈਨਲ।